ਲੁਧਿਆਣਾ ਦੇ ਟਿੱਬਾ ਰੋਡ ਤੇ ਸਥਿਤ ਮਾਇਆ ਨਗਰ 'ਚ ਇੱਕ ਵਪਾਰੀ ਦੇ ਕਤਲ ਮਾਮਲੇ 'ਚ ਖੌਫਨਾਕ ਖੁਲਾਸਾ ਹੋਇਆ ਹੈ। ਪੈਸੇ ਦੇ ਲਾਲਚ ਵਿੱਚ ਬੇਰਹਿਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਦੋਸਤ ਦਾ ਕਤਲ ਕਰਨ ਤੋਂ ਬਾਅਦ ਲਾਸ਼ ਦੇ ਟੁਕੜੇ ਕਰਕੇ ਪੰਜ ਲਿਫਾਫਿਆਂ 'ਚ ਬੰਦ ਕਰਕੇ ਸੰਧਵਾਂ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਸੋਮਵਾਰ ਨੂੰ ਪੁਲਿਸ ਨੇ ਸੰਧਵਾਂ ਨਹਿਰ 'ਚੋਂ ਇੱਕ ਲਿਫਾਫਾ ਬਰਾਮਦ ਕੀਤਾ, ਜਿਸ ਦੇ ਵਿੱਚ ਮ੍ਰਿਤਕ ਇਸਲਾਮ ਦੀ ਇੱਕ ਲੱਤ ਅਤੇ ਬਾਂਹ ਬਰਾਮਦ ਹੋ ਗਈ, ਜਦਕਿ ਬਾਕੀ ਚਾਰ ਲਿਫਾਫਿਆਂ ਦੀ ਤਲਾਸ਼ ਜਾਰੀ ਹੈ। ਪੁਲਿਸ ਨੇ ਮੁਲਜ਼ਮ ਮੁਹੰਮਦ ਮਹਿਫੂਜ਼ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਲਿਆ ਹੈ। ਇਸ ਦੇ ਨਾਲ ਹੀ ਫੋਰੈਂਸਿਕ ਟੀਮ ਨੇ ਲਾਸ਼ ਦੇ ਅੰਗਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਐਸਐਚਓ ਰਣਵੀਰ ਸਿੰਘ ਨੇ ਦੱਸਿਆ ਕਿ ਦੋਸ਼ੀ ਨੇ ਕਤਲ ਅਤੇ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ, ਇਸ ਦੀ ਗੱਲ ਕਬੂਲ ਕਰ ਲਈ ਹੈ, ਪਰ ਬਾਹਾਂ ਅਤੇ ਸਰੀਰ ਦੇ ਬਾਕੀ ਅੰਗ ਬਰਾਮਦ ਕੀਤੇ ਜਾਣੇ ਹਲੇ ਬਾਕੀ ਨੇ।
ਸੈਕੰਡ, ਇੱਕ ਸਾਡੇ ਵੱਲੋਂ ਕੇਸ ਸੋਲਵ ਕੀਤਾ ਗਿਆ ਹੈ, ਜਿਹੜਾ ਕਿ ਥਾਣਾ ਟਿੱਬਾ ਦੇ ਏਰੀਆ ਵਿੱਚ ਅਠਾਰਾਂ ਤਾਰੀਖ ਨੂੰ ਇੱਕ ਬਰੂਟਲ ਮਰਡਰ ਹੋਇਆ ਸੀ। ਮੁਹੰਮਦ ਇਸਲਾਮ ਕਰਕੇ ਇੱਕ ਕੱਪੜੇ ਦਾ ਵਪਾਰੀ ਇੱਥੇ ਆਇਆ ਹੋਇਆ ਸੀ। ਉਹਦੇ ਕੋਲ ਮਾਤਰ ਪੱਚੀ ਹਜ਼ਾਰ ਰੁਪਏ ਸੀ, ਜਿਹੜੇ ਤੇ ਉਹ ਆਪਣੇ ਵਪਾਰ ਲਈ ਪੈਸੇ ਅ, ਕੱਪੜੇ ਲੈਣਾ ਚਾਹੁੰਦਾ ਸੀ। ਉਹ ਇੱਥੇ ਆ ਕਰਕੇ ਇੱਕ ਆਪਣੇ ਵਾਕਿਫ ਮੁਹੰਮਦ ਮਹਿਫੂਜ਼ ਕੋਲ ਰੁਕਿਆ। ਮੁਹੰਮਦ ਮਹਿਫੂਜ਼ ਵੱਲੋਂ ਕੁਝ ਲਾਲਚ ਆ ਗਿਆ, ਉਹਨੇ ਉਹ ਪੈਸੇ ਦੀ ਡਿਮਾਂਡ ਕੀਤੀ। ਇਹਨੇ ਕਿਹਾ ਕਿ ਜੀ ਨਹੀਂ, ਮੈਂ ਇਹ ਪੈਸੇ ਜਿਹੜੇ ਆਪਣੇ ਵਪਾਰ ਲਈ ਤੇ ਕੱਪੜੇ ਖਰੀਦਣ ਲਈ ਲੈ ਕੇ ਆਇਆ। ਤੇ ਉਹਦੇ ਬਾਅਦ ਰਾਤ ਵੇਲੇ ਇਹਨੇ ਜਿਹੜਾ ਹੈ ਛੁਰੀ ਨਾਲ ਉਹਦੇ ਤੇ ਵਾਰ ਕਰਕੇ ਔਰ ਉਸ ਬੰਦੇ ਦਾ ਮਰਡਰ ਕਰ ਦਿੱਤਾ ਤੇ ਆਰੀ ਨਾਲ ਉਹਦੇ ਟੁਕੜੇ ਕਰਕੇ ਔਰ ਸਵੇਰੇ ਲੈ ਜਾ ਕਰਕੇ ਨਾਲੇ ਦੇ ਵਿੱਚ ਉਹਦੇ ਪਾਰਟਸ ਅੱਡ ਅੱਡ ਚਾਰ ਬੋਰੀਆਂ ਦੇ ਵਿੱਚ ਇਕੱਠੇ ਅ, ਪਾ ਕਰਕੇ ਔਰ ਉਹਨਾਂ ਨੂੰ ਸਿੱਟ ਦਿੱਤਾ, ਤਾਂ ਕਿ ਕਿਸੇ ਕਿਸਮ ਦਾ ਵੀ ਸਬੂਤ ਇਸ ਬੰਦੇ ਦੀ ਹੋਂਦ ਬਾਰੇ ਨਾ ਮਿਲੇ, ਨਾ ਹੀ ਜਿਹੜਾ ਕਿਸੇ ਨੂੰ ਸ਼ੱਕ ਸ਼ੁਬਾ ਹੋਵੇ। ਜਿਹੜੇ ਪਰਿਵਾਰ ਵਾਲਿਆਂ ਨੇ ਜਦੋਂ ਉਹਦਾ ਡਿਟੇਲ ਵਗੈਰਾ ਪਤਾ ਕੀਤਾ ਔਰ ਉਹਨਾਂ ਨੂੰ ਸ਼ੱਕ ਲੱਗਿਆ ਕਿ ਇਹ ਮਹਿਫੂਜ਼ ਕੋਲ ਰੁਕਿਆ ਹੋਇਆ ਹੈ ਉਹਨਾਂ ਕੋਲ, ਤੇ ਉਹਨਾਂ ਨੇ ਆਗੇ ਆ ਕਰਕੇ ਇਸ ਨੂੰ ਟਰੇਸ ਕਰਕੇ ਮਹਿਫੂਜ਼ ਨੂੰ ਕਨਫਰੰਟ ਕਰਿਆ ਔਰ ਜਿਹੜੇ ਮੰਨ ਲਿਆ ਕਿ ਜੀ ਮੈਂ ਇਸ ਤਰੀਕੇ ਸੇ ਇਹ ਵਾਰਦਾਤ ਕੀਤੀ ਹੈ ਔਰ ਲਾਲਚ ਵਿੱਚ ਕੀਤੀ ਹੈ। ਉਹਦੇ ਬਾਅਦ ਇਸ ਦੀ ਜਿਹੜੀ ਹੈ ਬਾਡੀ ਨੂੰ ਟਰੇਸ ਕਰਨਾ ਸਾਡੇ ਲਈ ਇੱਕ ਬਹੁਤ ਵੱਡਾ ਚੈਲੰਜ ਸੀ, ਕਿਉਂਕਿ ਉਹਦੇ ਕੋਲ ਬਹੁਤ ਐਗਜ਼ੈਕਟ ਲੋਕੇਸ਼ਨਸ ਨਹੀਂ ਸੀ। ਔਰ ਜਿੱਦਾਂ ਸਾਡੇ ਜੁਆਇੰਟ ਸੀਪੀ ਰੂਰਲ ਸਾਹਿਬ ਨੇ ਦੱਸਿਆ ਕਿ ਵੀ ਉਹਦੇ ਵਿੱਚ ਅਸੀਂ ਆਪਣੇ ਕੈਮਰਾਜ਼ ਜੋ ਸੇਫ ਸਿਟੀ ਦੇ ਆ, ਉਹਨਾਂ ਦੇ ਥਰੂ ਟਰੇਸਿੰਗ ਕਰਕੇ ਲਾਈਕਲੀ ਲੋਕੇਸ਼ਨਸ ਵਿੱਚ ਕਾਫੀ ਡੂੰਘੀ ਸਰਚ ਕਰਾਈ, ਕਿਉਂਕਿ ਕਾਫੀ ਦਿਨ ਬੀਤ ਚੁੱਕੇ ਸੀ। ਔਰ ਉਹਦੇ ਵਿੱਚ ਸਾਨੂੰ ਕੁਝ ਬਾਡੀ ਪਾਰਟਸ ਮਿਲ ਗਏ ਹਨ, ਜਿਨ੍ਹਾਂ ਦੀ ਅਸੀਂ ਅੱਗੇ ਮੈਚਿੰਗ ਕਰਾ ਕੇ ਡੀਐਨਏ ਦੀ ਤੇ ਅਦਰਵਾਈਜ਼ ਵੀ ਜਿਹੜੇ ਅਕਿਊਜ਼ਡ ਹੈ ਉਹਦੇ ਕੋਲੋਂ ਉਹਦੇ ਖੂਨ ਨਾਲ ਸਨੇ ਹੋਏ ਕੱਪੜੇ ਜਿਹੜੇ ਮਿਲੇ ਹੈ, ਉਹਨਾਂ ਨਾਲ ਮਿਲ ਕਰਕੇ ਔਰ ਐਵੀਡੈਂਸ ਕਲੈਕਟ ਕੀਤਾ ਹੈ। ਔਰ ਇਸ ਨੂੰ ਇੱਕ ਬਹੁਤ ਹੀ ਇੱਕ ਸੈਂਸੇਸ਼ਨਲ ਕ੍ਰਾਈਮ ਸੀ, ਜਿਹੜਾ ਕਿ ਬਹੁਤ ਹੀ ਅ, ਚਲਾਕੀ ਨਾਲ ਕੀਤਾ ਗਿਆ ਸੀ, ਜਿਹਦੇ ਵਿੱਚ ਬਾਡੀ ਨੂੰ ਇਸ ਤਰੀਕੇ ਨਾਲ ਡਿਸਮੈਂਬਰ ਕੀਤਾ ਗਿਆ ਕਿ ਉਹਦਾ ਕਦੇ ਆਇਡੈਂਟੀਟੀ ਨਾ ਮਿਲ ਸਕੇ ਬੰਦੇ ਦੀ। ਉਹਨੂੰ ਸੋਲਵ ਕਰਨ ਵਿੱਚ ਸਾਨੂੰ ਸਫਲਤਾ ਮਿਲੀ ਹੈ।
कमिश्नर साहब, ये कहाँ कहाँ का व्यापारी था, कहाँ से आया था?
ਬੇਸਿਕਲੀ ਇਹ
ਜਲਾਲਾਬਾਦ, ਜਲਾਲਾਬਾਦ ਯੂਪੀ।
ਯੂਪੀ ਯੂਪੀ ਦੇ ਵਿੱਚ ਜਲਾਲਾਬਾਦ ਕਰਕੇ ਜਗ੍ਹਾ ਦੇ ਰਹਿਣ ਵਾਲਾ ਸੀ ਇਹ ਔਰ ਇੱਥੇ ਹਰ ਅ, ਅਠਾਰਾਂ ਤਾਰੀਖ ਦੀ ਸ਼ਾਮ ਨੂੰ ਆਇਆ ਸੀ ਔਰ ਉਸੇ ਦਿਨ ਰਾਤ ਵੇਲੇ ਇਹਨਾਂ ਦੀ ਵਾਰਦਾਤ ਹੋਈ। ਉੱਨੀ ਨੂੰ ਇਸਨੇ ਜਿਹੜੇ ਉਹਦੇ ਪਾਰਟਸ, ਬਾਡੀ ਪਾਰਟਸ ਨੂੰ ਕੱਟ ਕਰਕੇ ਡਿਸਪੋਜ਼ ਕੀਤਾ।
सर, ये मकसद उसका क्या था?
ਬੇਸਿਕਲੀ ਇਹਦੇ ਮਨ ਵਿੱਚ ਲਾਲਚ ਹੀ ਆ ਗਿਆ ਸੀ ਔਰ ਕੁਝ ਪੈਸੇ ਇਹ ਚਾਹੁੰਦਾ ਸੀ ਕਿ ਉਹਦੇ ਕੋਲੋਂ ਲੈ ਲਈਏ। ਜਦੋਂ ਉਹਨੇ ਇਨਕਾਰ ਕੀਤਾ ਤੇ ਇਹਨੇ ਜਿਹੜਾ ਹੈ ਉਹਨੂੰ ਛੀਨਣੇ ਦੇ ਲਈ ਇਹ ਕਤਲ ਕਰ ਦਿੱਤਾ।
ਸਰ, ਇਸ ਵਿਅਕਤੀ ਦੇ ਅੱਗੇ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਸਰ, ਇਹ ਪਹਿਲੋਂ ਵੀ ਆਂਦਾ ਜਾਂਦਾ ਸੀ ਜਾਂ ਫਸਟ ਟਾਈਮ ਆਇਆ ਸੀਗਾ ਜੀ?
ਨਹੀਂ, ਪਹਿਲੇ ਜਿਹੜਾ ਇਹਨਾਂ ਦੇ ਉੱਪਰ ਕੋਈ ਕਿਸੇ ਕਿਸਮ ਦਾ ਹੋਰ ਕੋਈ ਕ੍ਰਿਮੀਨਲ ਐਕਟੀਵਿਟੀ ਦਰਜ ਨਹੀਂ ਪਾਈ ਗਈ।
कमिश्नर साहब, अमाउंट क्या रही होगी जिस पे उसका जो मन खराब हुआ?
ਦੇਖੋ, ਇੱਕ ਟੋਟਲ ਇਹਦੇ ਕੋਲ ਕੁੱਲ ਪੱਚੀ ਹਜ਼ਾਰ ਰੁਪਏ ਸੀ ਜਿਹੜਾ ਮ੍ਰਿਤਕ ਸੀ ਜੋ ਲੈ ਕੇ ਆਇਆ ਸੀ ਔਰ ਉਹਨੇ ਕੋਈ ਕੱਪੜੇ ਹੀ ਇੱਥੋਂ ਖਰੀਦ ਕਰਕੇ ਔਰ ਆਪਣੇ ਵਾਪਸ ਲੈ ਜਾ ਕਰਕੇ ਉਹਦਾ ਵਪਾਰ ਕਰਨਾ ਸੀ। ਇਹ ਮਹਿਫੂਜ਼ ਵੀ ਜਿਹੜਾ ਇੱਥੇ ਇਹੀ ਪਤਾ ਚੱਲਿਆ ਕਿ ਇਹ ਵੀ ਥੋੜ੍ਹਾ ਰੇਹੜੀਆਂ ਵਗੈਰਾ ਅ, ਲਗਾ ਕਰਕੇ ਔਰ ਸਮਾਨ ਹੀ ਵੇਚਦਾ ਸੀ।
ਸਰ, ਇਹਦੀ ਫੈਮਿਲੀ ਕਹਿੰਦੀ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਸੀ।
ਅਸੀਂ ਵੈਰੀਫਾਈ ਕਰ ਲੈਣਗੇ। ਸਾਡੇ ਵੱਲੋਂ ਜੋ ਹੈ ਇਸਕੀ ਹਾਲੇ ਤਫਤੀਸ਼ ਜਾਰੀ ਹੈ ਔਰ ਕਿਸੇ ਵੀ ਕਿਸਮ ਕੀ ਅਗਰ ਕੋਈ ਇਹੋ ਜਿਹੀ ਚੀਜ਼ ਨਿਕਲਦੀ ਹੈ, we will definitely find it out and see ਕਿ ਅਗਰ ਕੋਈ ਔਰ ਚੀਜ਼ ਨਿਕਲ ਸਕਦੀ ਹੈ। ਅਸੀਂ ਔਰ ਵੀ ਕੋਈ ਅਗਰ ਸਬੂਤ ਹੈ, ਉਹ ਵੀ ਇਕੱਠੇ ਕਰਦੇ ਹਾਂ।
ਸਰ, ਇਹ ਪਹਿਲੋਂ ਵੀ ਆਂਦਾ ਜਾਂਦਾ ਸੀ?
सर, मर्डर में सिर्फ अकेले वो ही शामिल था कि कोई और भी उसका साथ दिया?
ਹਾਲੇ ਤੱਕ ਤਾਂ ਕੋਈ ਐਸੀ ਬਾਤ ਅ, ਸਾਡੇ ਕੋਲ ਨਹੀਂ ਆਈ ਹੈ ਕਿ ਕੋਈ ਹੋਰ ਬੰਦਾ ਇਹਦੇ ਵਿੱਚ ਸ਼ਾਮਿਲ ਸੀ, ਕਿਉਂਕਿ ਜੇਕਰ ਬੰਦਾ ਇਹ ਤਗੜਾ ਸੀ ਕਾਫੀ ਜ਼ਿਆਦਾ, ਉਹਦੇ ਕੋਲੋਂ ਫਿਜ਼ੀਕਲੀ ਫਿਟ ਸੀ ਔਰ ਜੇਕਰ ਕੋਈ ਅਗਰ ਛੁਰੀ ਵਗੈਰਾ ਲੈ ਕੇ ਮਾਰਦਾ ਹੈ ਔਰ ਵਾਈਟਲ ਏਰੀਆ 'ਤੇ ਮਾਰਦਾ ਹੈ ਤੇ ਡੈਫੀਨੇਟਲੀ ਜਿਹੜਾ ਹੈ ਕੋਈ ਅ, ਵੱਡੀ ਗੱਲ ਨਹੀਂ ਹੈ, ਇੱਕ ਬੰਦਾ ਵੀ ਇਸ ਨੂੰ ਕਤਲ ਕਰ ਸਕਦਾ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.